ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੀ ਆਮ ਆਦਮੀ ਪਾਰਟੀ ਦੁਫਾੜ ਹੋ ਗਈ ਹੈ? ਆਮ ਆਦਮੀ ਪਾਰਟੀ ਦੇ ਕਈ ਆਗੂਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਪੁਲਿਸ ਦਾ ਕਿ ਧੱਕਾ ਕਿਉਂ ਕੀਤਾ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦੇ ਨਾਲ। ਲੋਕਤੰਤਰ ਹੈ, ਲੋਕਤੰਤਰ ਦੀ ਗੱਲ ਕਰੋ, ਧਰਨੇ ਲਾਉਣਾ, ਪ੍ਰੋਟੈਸਟ ਕਰਨਾ, ਰੇਲਾਂ ਰੋਕਣੀਆਂ, ਬੱਸਾਂ ਰੋਕਣੀਆਂ, ਇਹ ਸਾਰਿਆਂ ਦੇ ਅਖਲਾਕੀ ਹੱਕ ਨੇ, ਕਿਉਂਕਿ ਅਸੀਂ ਇੱਕ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਰਹਿੰਦੇ ਹਾਂ ਤੇ ਪੰਜਾਬ ਵੀ ਇੱਕ ਡੈਮੋਕ੍ਰੈਟਿਕ ਕੰਟਰੀ ਦੀ ਜਿਹੜੀ ਸਟੇਟ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੋ ਵੀ ਵਰਤਾਰਾ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦੇ ਨਾਲ, ਕੱਲ੍ਹ ਕਾਫੀ ਚੀਕ ਚਿਹਾੜਾ ਪਿਆ। ਲੇਕਿਨ ਚੀਕ ਚਿਹਾੜੇ ਦੇ ਵਿੱਚੋਂ ਸਿੱਟਾ ਇਹ ਨਿਕਲਿਆ ਕਿ ਕੁਝ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਕਿ ਪੰਜਾਬ ਸਰਕਾਰ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਸਾਰੇ ਆਪਣੇ ਆਪੋ ਹੱਕਾਂ ਦੀ ਮੰਗ ਕਰ ਸਕਦੇ ਨੇ। ਮਾਣਯੋਗ ਅਦਾਲਤ ਨੇ ਛੱਡਣਾ ਹੈ ਬਿਕਰਮਜੀਤ ਸਿੰਘ Majithia ਨੂੰ, ਜੇ ਨਹੀਂ ਛੱਡਣਾ, ਉਹਨਾਂ ਉੱਤੇ ਜਿਹੜੇ ਦੋਸ਼ ਨੇ ਉਹ ਆਇਦ ਹੁੰਦੇ ਨੇ ਜਾਂ ਨਹੀਂ ਹੁੰਦੇ, ਇਹ ਤਾਂ ਉਹਨਾਂ ਦੀ ਸਿਰਦਰਦੀ ਹੈ। ਲੇਕਿਨ ਹੁਣ ਇੱਕ ਵੱਡਾ ਝਟਕਾ ਲੱਗਿਆ ਹੈ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਅਤੇ ਉਹਨਾਂ ਦੇ ਭਰਾ ਵੱਲੋਂ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੀ ਵੀਡੀਓ ਨੂੰ ਸ਼ੇਅਰ ਕੀਤਾ ਗਿਆ, ਜਦੋਂ ਉਹਨਾਂ ਦੀ ਬਹਿਸਬਾਜ਼ੀ ਹੋ ਰਹੀ ਸੀ ਜਿਹੜੇ ਇੱਕ ਵੱਡੇ ਅਫਸਰ ਦੇ ਨਾਲ, ਜਦੋਂ ਸੁਖਬੀਰ ਸਿੰਘ ਬਾਦਲ ਕਹਿ ਰਹੇ ਸੀ ਕਿ ਅਸੀਂ ਅੰਬ ਸਾਹਿਬ ਜਾ ਰਹੇ ਹਾਂ ਗੁਰਦੁਆਰਾ ਮੱਥਾ ਟੇਕਣ ਵਾਸਤੇ, ਸਾਨੂੰ ਮੱਥਾ ਟੇਕਣ ਜਾਣ ਵਾਸਤੇ ਕਿਉਂ ਨਹੀਂ ਉੱਥੇ ਜਾਣ ਦਿੱਤਾ ਜਾ ਰਿਹਾ? ਉੱਥੇ ਵਾਦ ਵਿਵਾਦ ਹੋਇਆ, ਹਿਰਾਸਤ ਵਿੱਚ ਲੈ ਲਿਆ ਗਿਆ ਸੁਖਬੀਰ ਸਿੰਘ ਬਾਦਲ। ਲੇਕਿਨ ਉਹ ਜੋ 3 ਤੋਂ 5 ਮਿੰਟ ਦੀ ਜਿਹੜੀ ਵੀਡੀਓ ਦੀ ਕਲਿੱਪ ਹੈ, ਉਹ ਸ਼ੇਅਰ ਕੀਤੀ ਗਈ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ। ਖਾਸ ਕਰਕੇ ਇੱਕ ਸਮਾਂ ਸੀ ਜਦੋਂ ਉਹ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਰੋਟੀ ਵੀ ਨਹੀਂ ਖਾਂਦੇ ਸੀ ਤੇ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਸਾਹ ਵੀ ਨਹੀਂ ਲੈਂਦੇ ਸੀ। ਅਸੀਂ ਗੱਲ ਕਰਦੇ ਹਾਂ ਹਲਕਾ ਗਿੱਦੜਬਾਹਾ ਅਤੇ ਹਲਕਾ ਗਿੱਦੜਬਾਹਾ ਦੇ ਮੌਜੂਦਾ ਵਿਧਾਇਕ Dimpy Dhillon ਦੇ ਭਰਾ ਸਨੀ ਢਿੱਲੋਂ ਦੀ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਸਨੀ ਢਿੱਲੋਂ ਵੱਲੋਂ ਸਪੋਰਟ ਕੀਤੀ ਜਾ ਰਹੀ ਹੈ ਅੰਦਰ ਖਾਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ। ਜਿਹੜੀਆਂ ਵੀਡੀਓ ਨੇ, ਜਿਹੜੀ ਇੱਕ ਆਰਗੂਮੈਂਟ ਬਹਿਸਬਾਜ਼ੀ ਹੋ ਰਹੀ ਸੀ ਆਈਪੀਐਸ ਅਫਸਰ ਦੇ ਨਾਲ ਸੁਖਬੀਰ ਸਿੰਘ ਬਾਦਲ ਦੀ, ਕਿਉਂਕਿ ਸੁਖਬੀਰ ਸਿੰਘ ਬਾਦਲ ਵੈਸੇ ਤਾਂ ਹੱਕ ਵਿੱਚ ਆਏ ਸੀ ਬਿਕਰਮਜੀਤ ਸਿੰਘ Majithia ਦੇ, ਬਾਅਦ ਵਿੱਚ ਭਾਵੇਂ ਉਹਨਾਂ ਨੇ ਬਹਾਨਾ ਮਾਰ ਦਿੱਤਾ ਹੋਵੇ ਕਿ ਅਸੀਂ ਅੰਬ ਸਾਹਿਬ ਜਿਹੜਾ ਹੈ ਮੱਥਾ ਟੇਕਣ ਜਾ ਰਹੇ ਹਾਂ। ਉਹ ਸਾਰਾ ਪੱਤਰਕਾਰਾਂ ਨੇ ਖੁਲਾਸਾ ਕੀਤਾ ਕਿ ਭਾਈ ਚਲੋ ਟੇਕਣ ਜਾ ਰਹੇ ਹੋਣ, ਲੇਕਿਨ ਆਏ ਉਹ ਬਿਕਰਮਜੀਤ ਸਿੰਘ Majithia ਵਾਸਤੇ ਹੀ ਸੀ। ਲੇਕਿਨ ਉਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਗਿਆ ਫੇਸਬੁੱਕ ਤੇ, ਖਾਸ ਕਰਕੇ ਉਹਦਾ ਕਿ Dimpy Dhillon ਦੇ ਭਰਾ ਸਨੀ ਢਿੱਲੋਂ ਵੱਲੋਂ ਕੀ ਸਪੋਰਟ ਕਰ ਰਹੇ ਨੇ ਜਾਂ ਵੈਸੇ ਇਮੋਸ਼ਨਲ ਹੋ ਗਏ ਨੇ, ਇਸ ਦਾ ਜਵਾਬ ਹੁਣ Dimpy Dhillon ਨੂੰ ਦੇਣਾ ਪਵੇਗਾ, ਕਿਉਂਕਿ Dimpy Dhillon ਮੌਜੂਦਾ ਵਿਧਾਇਕ ਨੇ ਆਮ ਆਦਮੀ ਪਾਰਟੀ ਤੋਂ। ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਮਾੜੀ ਮੋਟੀ ਸਪੋਰਟ ਕੀਤੀ ਸੀ, ਹਾਲਾਂਕਿ ਉਹਨਾਂ ਨੇ ਕਿਹਾ ਕਿ ਪੰਜਾਬ ਦੀਆਂ ਮਾਵਾਂ ਭੈਣਾਂ ਜਿਹੜੀਆਂ ਨੇ ਉਹ ਸਾਰਿਆਂ ਦੀਆਂ ਸਾਂਝੀਆਂ ਨੇ, ਕਾਨੂੰਨ ਨਹੀਂ ਕਹਿੰਦਾ ਕਿ ਤੁਸੀਂ ਕਿਸੇ ਲੇਡੀਜ਼ ਨੂੰ ਧੱਕਾ ਮਾਰੋ ਜਾਂ ਉਹਦੀ ਇਨਸਲਟ ਕਰੋ, ਤੁਸੀਂ ਆਦਾ ਕਾਨੂੰਨੀ ਤੌਰ ਤੇ ਕੰਮ ਕਰ ਸਕਦੇ ਹੋ। ਤੇ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਕਿਹਨੂੰ? ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ 5 ਸਾਲਾਂ ਵਾਸਤੇ, 5 ਸਾਲਾਂ ਵਾਸਤੇ ਆਮ ਆਦਮੀ ਪਾਰਟੀ ਦੇ ਵਿੱਚ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ। ਲੇਕਿਨ ਇੱਧਰ ਸੰਨੀ ਢਿੱਲੋਂ ਨੇ ਸਪੋਰਟ ਕੀਤੀ ਹੈ, ਯਾਨੀ ਕਿ ਵੀਡੀਓ ਸ਼ੇਅਰ ਕਰਨ ਦਾ ਮੀਨਿੰਗ ਇਹ ਹੋਈ ਕਿ ਸਪੋਰਟ ਕੀਤੀ ਗਈ। ਜੇਕਰ ਸਪੋਰਟ ਕੀਤੀ ਹੈ, ਉਹ ਨਾ ਹੋਵੇ ਕਿ Dimpy Dhillon ਨੂੰ ਲੱਗ ਰਿਹਾ ਹੋਵੇ ਕਿ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਹੈ, ਹਾਲਾਂਕਿ ਇਹਨਾਂ ਦੇ ਆਪਸੀ ਕਾਟੋ ਕਲੇਸ਼ ਖਤਮ ਨਹੀਂ ਹੋ ਰਿਹਾ। ਤੇ ਕੀ Dimpy Dhillon ਤੇ ਕੋਈ ਐਕਸ਼ਨ ਲਿਆ ਜਾ ਸਕਦਾ ਹੈ ਜਾਂ Dimpy Dhillon ਦੇ ਭਰਾ ਸਨੀ ਢਿੱਲੋਂ ਤੇ ਕੋਈ ਐਕਸ਼ਨ ਲਿਆ ਜਾ ਸਕਦਾ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ? ਕਿਉਂਕਿ ਹੁਣ ਜਿਹੜਾ ਵੀ ਕੋਈ ਬਿਕਰਮਜੀਤ ਸਿੰਘ Majithia ਦੇ ਹੱਕ ਵਿੱਚ ਬੋਲਦਾ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ ਕਾਂਗਰਸ ਪਾਰਟੀ ਦੇ ਵੱਡੇ ਆਗੂਆਂ ਨੇ, ਉਹ ਆਪੋ ਆਪਣੇ ਸ਼ਬਦਾਂ ਤੋਂ ਯੂ ਟਰਨ ਲੈ ਲਿਆ, ਕਿਉਂਕਿ ਹੁਣ ਖਾਸ ਕਰਕੇ ਕਾਂਗਰਸ ਪਾਰਟੀ ਦੇ ਸੁਖਪਾਲ ਸਿੰਘ ਖਹਿਰਾ ਤੋਂ ਇਲਾਵਾ ਸਾਰੇ ਆਗੂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰਸ਼ੰਸਾ ਕਰ ਰਹੇ ਨੇ। ਇਸੇ ਤਰ੍ਹਾਂ Dimpy Dhillon ਦੇ ਭਰਾ ਸਨੀ ਢਿੱਲੋਂ ਵੱਲੋਂ ਜਦੋਂ ਇਹ ਪੋਸਟ ਸ਼ੇਅਰ ਕੀਤੀ ਗਈ ਤੇ ਹੰਗਾਮਾ ਹੋ ਗਿਆ ਹਲਕਾ ਗਿੱਦੜਬਾਹਾ ਦੇ ਵਿੱਚ, ਭਾਈ ਇਹ ਅਜਿਹਾ ਕਿਉਂ ਕੀਤਾ ਜਾ ਰਿਹਾ ਹੈ? ਧੰਨਵਾਦ।